ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਲੌਗ 'ਚ। ਤੇ ਅੱਜ ਲੱਗਿਆ ਹੋਇਆ ਬਾਈ ਵਾਹੁਣ ਖੇਤ ਆਪਣਾ। ਬਾਪੂ ਨੇ ਕੱਲ੍ਹ ਟਰੈਕਟਰ ਚਲਾ ਲਿਆ, ਹੁਣ ਟਰੈਕਟਰ ਪਰ ਤੇ ਹੀ ਨਹੀਂ ਉਤਰਦਾ ਹੈਗਾ, ਨਾਮ ਹੀ ਨਹੀਂ ਲੈਂਦਾ ਉਤਰਨੇ ਦਾ। ਆਹ ਆਪਣੇ ਲਾਗੇ ਖਾਲੀ ਜਗ੍ਹਾ ਪਈ ਤੇ ਗੰਨੇ ਦੇ, ਤੇ ਹੈਗੀ ਆ ਕਨਾਲ, ਸਵਾ ਕੁ ਕਨਾਲ ਜਗ੍ਹਾ ਹੋਊਗੀ। ਕਸੂਤਰਾ ਹੀ ਰਹਿੰਦਾ ਤਾਂ ਫਿਰ ਮੈਂ ਉਹਨੂੰ ਪੁੱਛ ਕੇ ਬਾਈ ਜਿਹਦੀ ਜ਼ਮੀਨ ਸੀ ਉਹਨੂੰ ਕਿਹਾ, ਮਹਾਂ ਬਾਈ ਕਸੂਤਰਾ ਰਹਿੰਦਾ ਵੀ ਮੈਂ ਵਾਹ ਲੈਂਦਾ ਹੈ ਇਹਨੂੰ, ਕਿਉਂਕਿ ਪਾਣੀ ਆਪਣੀ ਮੋਟਰ ਦਾ ਹੀ ਲੱਗਣਾ। ਤੇ ਹੁਣ ਬਾਪੂ ਲੱਗਿਆ ਵਾ ਵਾਹੁਣਾ, ਇਹਦੇ 'ਚ ਵੀ ਆਪਾਂ ਨੇ ਗੰਨਾ ਹੀ ਬੀਜ ਦੇਣਾ ਜਿੰਨਾ ਕੁ ਹੋਇਆ, ਕਿਉਂਕਿ ਇੱਧਰ ਇਹਦੀ ਮਾਰ ਬਹੁਤ ਪੈਣੀ ਬੂਟਿਆਂ ਦੀ, ਸ਼ੌਰਾ ਜਿਹਾ ਬਹੁਤ ਹੈ। ਮਿੱਟੀ ਦੇਖ ਲੈ ਕਿੰਨੀ ਇਕੱਠੀ ਕਰੀ ਫਿਰਦਾ ਮੂਹਰੇ। ਉਹ ਛੋਟਾ ਗੇਅਰ ਲਾ ਲੈ, ਕਿਹੜਾ ਗੇਅਰ ਲਾਇਆ ਪਿਆ? ਫੇਰ ਹੋਰ ਬੜਾ ਲਾ ਲੈ। ਇੱਕ ਹਵਾ ਬਹੁਤ ਚੱਲਦੀ ਅੱਜ, ਹਨੇਰੀ ਚੱਲ ਰਹੀ ਹੈ ਜੀ। ਬਾਈ ਮਿਲੋ ਬਾਪੂ ਨੂੰ ਇੱਧਰ।
ਸਤਿ ਸ੍ਰੀ ਅਕਾਲ ਜੀ।
ਉਧਰ ਆਹ ਦੇਖੋ ਬੰਦਾ ਆਪਣਾ ਬੰਦਾ ਖੜਾ। ਹੈਂ, ਕਾਇਮ ਹੈ?
ਚਮਚੇ ਵਾਲੀ ਟੋਲੀ, ਚਮਚਾ ਗਿਰਿਆ ਹੋਣਾ ਖੇਤ ਮਾ, ਕੌਂ ਕੋਲ ਸਿੱਟਿਆ ਹੋਣਾ। ਹੱਥੋਂ ਲੈ ਕੇ ਫਿਰਦਾ।
ਲੈ ਅੱਜ ਪੈਸੇ ਗੇਰ ਲਏ ਤੇ।
ਕਿੱਥੇ?
ਪਤਾ ਨਹੀਂ ਕਿੱਥੇ ਗਿਰੇ, 400-500 ਰੁਪਈਆ ਲੱਭ ਗਿਆ ਨਾ ਸ਼ੁਕਰ।
ਲੱਭ ਗਏ?
नहीं, वो कचरा फेंका था ना वहाँ पर।
हाँ।
ਮੋਟਰ ਵਾਲੇ ਕਚਰੇ ਚ ਉੱਥੇ ਗਿਰਿਆ ਵਿੱਚੇ ਕੂੜੇ 'ਚ।
ਇਹ ਬੇਟੀ, ਇਹ ਲੈ ਕੇ ਮੇਰਾ ਪਾਏ ਕਰ। ਇਹਦੇ ਮੇਰਾ ਪਾਏ ਕਰ, इसमें रखे कर, इसमें रखे कर। ਸਮਝੇ ਗੱਲ?
फिर सरदार फिर वहाँ गया, फिर मैं पन्नी उठा लिया।
ਆਹਾ।
ਲੱਭਦਾ ਫਿਰੇ, ਮਹਾਂ ਕੁਛ ਨਹੀਂ ਹੁੰਦਾ ਜੇ ਖੋ ਗਏ, ਹੁਣ ਮੈਂ ਖੋ ਗਏ ਤੈਨੂੰ ਦੇ ਦੂੰਗਾ ਮੈਂ। ਲੱਭਦਾ ਫਿਰਦਾ ਤਾ।
ਆਹ ਵੱਟ ਵੀ ਸਾਫ਼ ਕਰਨੀ ਹੈ, ਜਹਾਂ ਗੰਨਾ ਘੱਟ ਹੋ ਗਿਆ ਲਾਗ ਲਾਗ, ਐਨ ਅੱਛੀ ਤਰ੍ਹਾਂ। ਚੂਹਾ ਯਾਰ, ਚੂਹਾ ਦਿਖੇ ਫਿਰਦਾ ਰਾਤ ਕੋ ਚੂਹਾ ਵੱਟ ਪਰ। ਜੇ ਰਾਤ ਨੂੰ ਪਾਣੀ ਲਾਉਣਾ, ਚੂਹਾ ਦਿਖੇ ਵੀ ਇੰਦਾ ਚੂਹਾ ਫਿਰਦਾ ਉਹ ਵੱਟ ਪਰ, ਠੀਕ ਹੈ? ਐਸੇ ਵੱਟ ਬਣਾ ਲੈਣਾ।
ਹੁਣ ਕਿਆ ਕਰਾਉਣ ਲੱਗਿਆ ਇੱਧਰ ਇਹ?
ਹੁਣ ਤਾਂ ਕੁਛ ਵੀ ਨਹੀਂ ਕਰਨਾ ਉਰੇ, ਹੁਣ ਤਾਂ ਪੱਤੀ ਖੰਡਾਉਣੇ।
ਆਹ ਪੱਤੀ ਜੀ ਖੰਡਾ ਦੇ, ਆਹ ਇੰਨੇ।
ਕਿਹੜੀ?
ਆਹ ਪਈ ਜਿਹੜੀ।
ਇਹਨੂੰ ਕਿਆ ਖੰਡਾਊਂਗਾ? ਆਹ ਥੱਲੇ ਭਰੀਆਂ ਪਈਆਂ ਹੁਣ।
ਹਾਂ।
ਉੱਥੇ ਭਰੀ ਪਈ ਹੈ।
ਉਹ ਜਿਹੜੀ ਆਹ ਪਈ, ਉਹ ਆਹ ਤਾਂ ਖੰਡਾ ਦੇਣ ਤੇ ਜਿਹੜੀਆਂ ਢੇਰੀਆਂ ਐ, ਉਹਦੇ ਬਾਅਦ ਆ ਜਾਊਗਾ।
ਥੱਲੇ ਭਰੀਆਂ ਪਈਆਂ। ਆਹ ਸਹੀ ਪਈਆਂ ਭਰੀਆਂ ਯਾਰ। ਹਾਂ, ਉੱਥੇ ਗਾਹਾਂ ਹੋ।
ਇਹਦੇ ਥੱਲੇ ਤਾਂ ਨਹੀਂ ਭਰੀ ਹੈਗੀ?
ਹਾਂ?
ਐ ਥੱਲੇ।
ਐ ਥੱਲੇ ਇਹਨੂੰ ਕਿਆ ਕਰਨਾ ਕਰੂੰਗਾ ਖੰਡਾ ਕੇ ਤੂੰ ਇਹਨੂੰ ਇੰਨੀ ਕੁ ਨੂੰ?
ਸਾਰੀ ਖੰਡਾ ਹੋਣੀ ਜਾਂ ਅੱਗ ਲੱਗਣੀ।
ਤੂੜੀ ਕੱਢ ਲੈਂਦੇ ਜਾ ਕੇ, ਪੰਜ ਛੇ ਪੰਡਾਂ ਕੱਢਣੀਆਂ।
ਹਾਂ।
ਤੂੜੀ ਤਾੜੀ ਕੱਢ ਲੈਂਦੇ, ਕੱਖ ਵੱਢ ਲੈ।
ਕੱਖ तो ਵੱਢਾ हुआ है।
ਅੱਛਾ।
ਕੱਖ ਵੱਢ ਲੈ।
ਬਸ ਠੀਕ ਆ।
ਪੱਤੀ ਖੰਡਾ ਕੇ ਵੀ ਕਿਆ ਕਰੂੰਗਾ, ਉੱਡਦੀ ਤਾਂ ਫਿਰਦੀ ਆ।
ਹੋਰ ਇਹਨੇ ਉਹ ਵੀ ਭਰ ਦੇਣੇ, ਇਹ ਵੀ ਫੂਕਿਆ ਹੋਇਆ ਮੈਨੂੰ ਲੱਗਦੀ। ਦੱਖਣੇ ਬਹੁਤ ਚੱਲਦਾ ਤਾਂ। ਇਹ ਮੈਂ ਕਹਿੰਦਾ ਸਾਲਾ ਮੀਂਹ ਪਊਗਾ ਰਾਤ ਨੂੰ ਪੱਕਾ, ਜਦ ਮਰ ਗਿਆ ਦੱਖਣ।
ਪਊਗਾ ਮੀਂਹ।
ਉਹਦਾ ਹੋ ਜਾਣਾ ਤਾਂ ਕੰਪਿਊਟਰ ਅੱਜ।
ਮੀਂਹ ਤਾਂ ਪੈ ਲਿਆ।
ਕਿੰਨਾ ਕੁ ਮੀਂਹ ਹੈਗਾ? ਕੁਛ ਵੀ ਨਹੀਂ ਮੀਂਹ ਹੈਗਾ। ਸ਼ਾਮ ਪਤਾ ਰੇਂਜ ਦਾ ਫਰਕ ਪੈਣਾ ਹਵਾ 'ਚ, ਹਨਾ?
ਹਵਾ 'ਚ ਚੱਲਣਾ ਹੀ ਨਹੀਂ।
ਰੇਂਜ ਦਾ ਹਵਾ ਬਹੁਤ ਚੱਲਦੀ। ਹਵਾ ਨਾਲ ਰੇਂਜ ਟੁੱਟ ਜਾਂਦੀ ਉਹਦੀ, ਹੈਨਾ? ਹਾਂ।
ਰੇਂਜ ਟੁੱਟਦੀ ਹਵਾ ਨਾਲ।
ਉਹ ਤਾਂ ਡੌਲ ਕਰਤੀ ਨੇ ਸਾਫ਼ ਪਰਾਂ ਸਾਰੀਆਂ ਆਹ ਖੁਰਪੇ ਨਾਲ।
ਆਹ ਜਦ ਘੱਟ ਹੋ ਗਿਆ ਨਾ, ਇੱਥੇ ਜੇ ਘਟ ਗਿਆ, ਪਰ ਇੱਥੇ ਲਾ ਲਾ ਕੇ ਘਟਾਉਣੀਆਂ ਏ।
ਕੱਲ੍ਹ ਨੂੰ ਕਹਿੰਦਾ, ਪਰਸੋਂ ਨੂੰ।
ਕਹਿੰਦਾ?
ਹਾਂ, ਪਰਸੋਂ।
ਪਰਸੋਂ ਨੂੰ?
ਪਰਸੋਂ ਨੂੰ ਕੰਮ ਆ, ਲੱਦ ਦੇ।
ਆਹੋ, ਇੱਕ ਲੱਦ ਦੇ। ਕਦ ਆਉਣੀ ਪਰਚੀਆਂ ਹੁਣ?
ਪਰਚੀ ਆ ਜਾਣੀ, ਕੱਲ੍ਹ ਨੂੰ ਵੀ ਆ ਸਕਦੀ, ਪਰਸੋਂ ਨੂੰ ਵੀ ਆ ਸਕਦੀ ਆ।
ਇਕੱਠੇ ਆਉਣੀਆਂ?
ਇੱਕ ਆਉਣੀ ਹਲੇ ਤਾਂ।
ਹਾਂ, ਠੀਕ ਆ।
ਝੱਲੀਆਂ ਵਾਲਾ ਤਿਆਰ ਕਰ ਦਿੰਦੇ ਜੇ ਮੀਂਹ ਨਾ ਪਿਆ ਕੱਲ੍ਹ ਕੁੱਲੋਂ।
ਜੇ ਕੱਲ੍ਹ ਨੂੰ ਮੀਂਹ ਨਾ ਪਿਆ, ਉੱਥੇ ਨਹੀਂ ਜਾਣਾ ਫਿਰ? ਉੱਥੇ ਨਹੀਂ ਕਰਕੇ ਆਉਣਾ?
ਆਹੋ, ਜੇ ਉਹਦਾ ਫੋਨ ਆ ਗਿਆ ਜਦੇ ਕਰੇ ਆਉਣਾ।
ਆਹੋ ਫਿਰ, ਮੀਂਹ ਤਾਂ ਪਊਗਾ ਬਾਈ, ਜਿੰਨਾ ਦੱਖਣ ਚੱਲਦਾ ਮੀਂਹ ਤਾਂ ਪਊਗਾ ਹੀ ਪਊਗਾ। ਮੀਂਹ ਨਹੀਂ ਖੜਦਾ ਹੈਗਾ। ਦੱਖਣ ਸਵੇਰ ਦਾ ਚੱਲਦਾ ਲੇਟ ਅੱਜ।
ਤਾਂ ਹੈ ਉਹ।
ਫੇਰ ਗੰਨੇ ਸਾਲੇ ਹੋਰ ਆਲ ਮਾਲ ਜੇ ਕਰਤੇ ਨੇ, ਅੱਜ ਬਾਜੇ ਜੇ ਬਣਾਤੇ, ਬਰਸੀਨ ਵੀ ਬਾਜੇ ਜੇ ਬਣ ਗਏ, ਬਰਸੀਨ ਵੀ ਗਿਰ ਗਿਆ ਅੱਜ, ਕਣਕਾਂ ਵੀ ਗਿਰ ਗਿਆ, ਪਾਣੀ ਲੱਗਿਆ ਵਾ ਜਿਹਨਾਂ ਨੂੰ। ਟੇਢੀਆਂ ਕਰਤੀਆਂ ਕਣਕਾਂ।
ਹਵਾ ਜ਼ਿਆਦਾ ਚੱਲਦੀ ਆ।
ਹਵਾ ਤੇਜ਼ ਬਹੁਤ ਹੈ। ਯਾਰ ਰਾਤ ਨੂੰ ਪਤਾ ਨਹੀਂ ਕਿਆ ਕਰਨਾ ਇਹਨੇ।
ਵਾਹ।
ਕੋਈ ਪਤਾ ਨਹੀਂ ਹੈਗਾ। ਕਿੰਨਾ ਟਾਈਮ ਹੋ ਗਿਆ?
3 ਵੱਜ ਗਿਆ।
3 ਵੱਜ ਗਿਆ? ਠੀਕ ਆ ਫਿਰ।
ਚੱਲੀਏ, ਦੇਖੀਏ ਫਿਰ, ਉੱਥੇ ਹੀ ਚੱਲਦੇ ਆ। ਪਿੰਡ ਚੱਲਦੇ ਆ, ਪਹਿਲਾਂ ਤੂੜੀ ਗੇਰ ਲਓ, ਫਿਰ ਉੱਥੇ ਡੌਲ ਪਾ ਆਉਂਦੇ ਆ।
ਫਿਰ ਡੌਲ ਪਾ ਕੇ ਆਉਣੀ ਉੱਥੇ। ਵਹਾਂ ਡੌਲ ਪਾ ਕੇ ਆਉਣਾ ਅੱਜ। ਜਿੰਦਾ ਆਪਣਾ ਭੈਣੀ ਪਿਆ, ਪੌਲ ਪਿਆ ਨਾ ਹੱਥ ਝੱਲੀਆਂ।
ਮੈਂ ਲਿਆਉਂਦਾ ਚੱਕ ਟਰੈਕਟਰ ਖੜਾ ਕੇ, ਐਨੇ ਤੂੜੀ ਗੇਰ ਲਿਓ।
ਅਸੀਂ ਤੂੜੀ ਸਿੱਟਦੇ ਇੰਨੇ ਨੂੰ।
ਚੱਲੀਏ?
ਚਲੋ।
ਉੱਥੇ ਬਣਾਉਂਦੇ।
ਚੱਲੀਏ, ਵੱਟ ਪਾ ਕੇ ਆਉਣਾ ਇੱਕ, ਤੂੜੀ ਸਿੱਟ ਲੈ ਅੰਦਰ। ਚੱਲ, ਆ ਜਾ। ਵੱਟ ਇਹਨੇ ਵਧੀਆ ਬਣਾਤੀ ਆ ਹੁਣ।
ਵੱਟ ਕੰਮ ਦੀ ਬਣਾਤੀ।
ਹੈਂ?
ਕੰਮ ਦੀ। ਹਲੇ ਵੀ ਆਪਣੀਆਂ ਮੈਂ ਕਹਿੰਦਾ 10 ਪਰਚੀਆਂ ਖੜੀਆਂ ਹੋਣੀਆਂ।
ਆਰਾਮ ਨਾਲ ਖੜੀਆਂ।
ਹੈਂ? ਹੋ ਜਾਣੀਆਂ 10 ਤਾਂ।
10, 11।
10 ਤੇ ਉੱਪਰ ਹੀ ਹੋ ਜਾਣੇ। ਬੀਜ ਵੀ ਪਾਉਣਾ।
ਬੀਜ ਕਿੰਨਾ ਕੁ ਪੈਣਾ? ਬੀਜ ਉਹ ਪੈ ਲਿਆ, ਉਹੀ ਪੈਣਾ ਬੀਜ।
ਕਿਹੜਾ?
ਉੱਥੇ ਝੱਲੀ।
ਉਹਨੇ ਲਈ ਜਾਣਾ ਮੁੰਡੇ ਨੇ। 1.5-2 ਕਿੱਲੇ। ਆਹੋ, ਆ ਕਿੰਨੀ ਕੁ ਜਗ੍ਹਾ ਵੱਢ ਹੋਈ, 62 ਕੁਇੰਟਲ ਹੋ ਗਿਆ।
ਆਹ ਵੱਟ ਸਾਫ਼ ਕਰ ਦਿੱਤੀ।
ਆਹ ਬਣਾਤੀ ਖੁਰਪੇ ਲੱਕੇ ਲੈ ਕੇ ਲਾ ਹੁੰਦਾ।
ਬਣਾਤੀ ਆ, ਠੀਕ ਹੈ। ਐਨ ਵਧੀਆ ਬਣ ਗਈ। ਹੁਣ ਆਏ ਇਹਦੇ ਮੈਂ ਖੱਡ ਲਾਏ, ਪਤਾ ਲੱਗ ਜਾਂਦਾ ਇਹ ਪੱਟ
ਹੋਰ?
ਆਹ ਖੱਡ ਪੁੱਟ ਨਾ।
ਹਾਂ? ਜਦ ਪਾਣੀ ਲਾਉਂਗੇ ਜਾਂ ਸੈੱਟ ਕਰ ਲੂੰਗੇ।
ਇਹ ਖੱਡ ਹੈ ਨਾ, ਇਸ ਪਰ ਪੈਰ ਨਹੀਂ ਮਾਰਨਾ, ਪੈਰ ਮਤ ਮਾਰਨਾ ਇਸ ਪਰ। ਇਹ ਜੁੱਤੀ ਪਾਈ ਵੀ ਤਾਂ ਮਾਰੀ ਆਏ, ਠੀਕ ਹੈ ਨਾ? ਨਹੀਂ ਡੰਡੇ ਨਾਲ ਬੰਦ ਕਰੀ ਦੀ ਖੱਡ, ਠੀਕ ਆ?
ਹਾਂ।
आता है
ਜਾਨਵਰ। ਜਾਨਵਰ ਦਾ ਕਿਆ ਪਤਾ, ਉਹ ਵਿੱਚ ਬੈਠਾ ਹੋਵੇ, ਉਹਨੇ ਦੰਦੀ ਵੱਢਣੀ ਆ, ਸਿਰ ਪਰ ਲੱਤ ਮਾਰ।
ਚਲੋ ਜੀ, ਠੀਕ ਆ।
ਕਹਿੰਦਾ ਪੜ੍ਹ ਕੇ ਕਿਆ ਕਰੂੰਗਾ ਹੁਣ ਤੂੰ? हाँ, बाहर नहीं जाऊंगा।
ਬਾਹਰ ਨੂੰ ਤਾਂ ਜਾਊਂਗਾ।
हाँ।
ਫਿਰ ਉੱਥੇ ਮੈਂ ਕਿਆ ਕਰ, ਫਿਰ ਮੈਂ ਉੱਥੇ ਪਲੇਨ ਵੇਚ ਦੂੰਗਾ।
क्या कर दूंगा?
ਪਲੇਨ ਵੇਚਾਂ ਮੈਂ ਉੱਥੇ ਖਰੀਦ ਕੇ।
क्या खरीद के प्लेन, क्या कहते?
ਪਾਪਾ।
हाँ।
ਉੱਥੇ ਗੱਡੀਆਂ ਮਿਲਦੀਆਂ, ਰੋਲਸ ਰੌਇਸ ਆ ਉੱਥੇ।
अच्छा।
ਉੱਥੇ ਟੂ ਸੀਟਰ ਕਾਰ ਆ।
अच्छा।
ਔਰ ਉੱਥੇ ਪਲੇਨ ਵੀ ਮਿਲਦੇ ਆ।
प्लेन, जहाज?
ਹਾਂ।
फिर ले लूंगा।
ਪਿਆ ਏ।
ले लूंगा है ये, खरीद लूंगा।
ਸੋਨੇ ਦੇ ਵੀ ਹਾਂ।
ਖਰੀਦ ਲੂੰਗਾ ਤੂੰ?
ਹਾਂ।
ਤੈਂ ਕਿੱਥੇ ਦੇਖ ਲਏ?
ਆਉਂਦੇ ਆ।
ਹਾਂ।
ਕਾਰਟੂਨ ਦੇਖੀ ਜਾਂਦਾ ਸਾਲਾ, ਹੋਰ ਕਿਆ।
ਕਾਰਟੂਨ ਨਹੀਂ ਹੈਗੇ।
ਹਾਂ।
ਰੀਅਲ ਮਾ ਵੀ ਹੁੰਦੇ ਆ।
ਪਰ ਸਾਨੂੰ ਕਿਹੜੀ ਗੱਡੀ ਦਵਾਉਂਗਾ?
ਗੱਡੀ ਤਾਂ ਮੈਂ ਰੋਲਸ ਰੌਇਸ ਭੇਜ ਦੇਣੀ।
ਸਾਨੂੰ?
ਹਾਂ, ਰੋਲਸ ਰੌਇਸ।
ਮੈਂ ਤਾਂ ਨਾਮ ਏ ਪਹਿਲੀ ਵਾਰ ਸੁਣਿਆ।
ਜਿਹਦੇ ਅੱਗੇ ਤੇ ਚੂਹਾ ਹੁੰਦਾ ਏ।
ਮੈਨੂੰ ਮੈਂ ਦਾਦੂ ਨੂੰ ਭੇਜੂਗਾ ਕਿ ਇਹਨੂੰ ਭੇਜ? ਕਹਿੰਦਾ ਅੱਗੇ ਜਿਹਦੇ ਚੂਹਾ ਹੁੰਦਾ, ਕਿਹੜੀ ਹੁੰਦੀ ਚੂਹੇ ਵਾਲੀ?
ਪਤਾ ਨਹੀਂ ਕਿਹੜੀ ਹੁੰਦੀ ਹੋਣੀ ਹੁਣ।
ਹਾਂ।
ਉਹ ਹੁੰਦੀ ਐ। ਜਿੱਕਣਾ ਗੁਰੂ ਨਾਨਕ ਕੋਲ ਨਹੀਂ ਹੈਗੀ ਐਡੀ ਕੁ ਕਾਰ? ਆਪਣੀ ਆਲਟੋ ਜਿੱਡੀ ਆ, ਥੋੜੀ ਜਿਹੀ ਨੀਵੀਂ ਆ ਉੱਤੇ।
ਅੱਛਾ। ਫੇਰ ਮੈਨੂੰ ਦੱਸ, ਉਹ ਪਾਪੇ ਨੂੰ ਭੇਜੂਗਾ, ਮੈਨੂੰ ਕਾ ਭੇਜੂਗਾ?
ਉਹਦੇ ਅੱਗੇ ਤੇ ਚੂਹਾ ਨਿਕਲਦਾ। ਆ ਦੋਨਾਂ ਨੂੰ ਹੀ ਭੇਜੂਗਾ।
ਦੋਨਾਂ ਨੂੰ ਏ? ਠੀਕ ਹੈ, ਚੱਲ। ਵਾਦਾ ਹੈ?
ਵਾਦਾ।
ਲਾ ਫਿਰ ਵਾਦਾ ਜੀ, ਫਿਰ ਮਾਰ ਹੱਥ ਪਰ ਹੱਥ। ਠੀਕ ਹੈ, ਵਾਦਾ ਰਿਹਾ ਹੁਣ, ਪੱਕਾ ਯਾਦ ਰੱਖੀਂ।
ਹਾਂ, ਪੱਕਾ ਯਾਦ ਰੱਖੂੰਗਾ।
ਠੀਕ ਹੈ।
ਭੇਜੂਗਾ ਫਿਰ ਗੱਡੀ, ਹਟਦਾ ਨਹੀਂ ਹੈ, ਬਾਹਰ ਜਾ ਕੇ ਭੇਜੂਗਾ।
ਹਾਂ, ਪੜ੍ਹਾਈ ਕਰ ਫਟਾਫਟ, ਪੜ੍ਹਾਈ ਕਰਕੇ ਤਾਂ ਹੀ ਆਊਂਗਾ।
ਫਿਰ ਉੱਥੇ ਨਾ ਮੈਂ ਇੱਕ ਪਲੇਨ ਖਰੀਦੂੰਗਾ।
ਪਲੇਨ? ਤੂੰ ਤਾਂ ਬੜੇ ਸਮਾਨ ਨੂੰ ਹੱਥ ਪਾਉਂਦਾ ਬਾਈ।
ਫਿਰ ਉਹਨੂੰ ਵੇਚ
ਗੱਡੀ ਗੁੱਡੀ ਤਾਂ ਮੰਨੀ, ਐਡਾ ਤਾਂ ਨਹੀਂ ਖਰੀਦ ਹੁੰਦਾ।
ਫਿਰ ਉਹਨੂੰ ਵੇਚ ਕੇ 10 ਕਰੋੜ ਰੁਪਏ ਆ ਜਾਊਗਾ।
ਅੱਛਾ। ਬੱਲਾ
ਹੋਰ ਤੇਰੇ। ਕੋਈ ਟਰੈਕਟਰ ਲੈ ਲਿਓ ਜਾਂ ਟਰਾਲੀ।
ਵਾਹ, ਉੱਥੇ ਹੀ ਸੋਚ ਖੜ ਗਈ, ਅੱਗੇ ਟਰੈਕਟਰ ਟਰਾਲੀ ਆ ਫਿਰ।
<laughs> ਹਾਂ।
ਜੱਟਾਂ ਦੀ ਅੱਛੀ ਸੋਚ ਹੈ ਬਸ। ਇੰਨੀ ਕੁ ਸੋਚ ਹੈ ਨਾ।
ਜਾਂ ਬੁਲਟ ਲੈ ਲਿਓ ਨਵਾਂ।
ਬੁਲਟ ਤਾਂ ਖੜਾ ਤੇਰੇ ਕੋਲ।
ਅਬ ਆਪਾਂ ਉਹਨੂੰ ਵੇਚ ਕੇ ਕੋਈ ਹੋਰ ਪੈਸਿਆਂ ਨਾਲ ਦੋ ਬੁਲਟ ਹੋ ਜਾਣੇ।
ਗੱਲ ਠੀਕ ਆ। ਲੋ ਜੀ, ਪਹੁੰਚ ਗਏ ਭਾਈ ਮੋਟਰ ਪਰ। ਗੁਰਿੰਦਰ ਵੀ ਨਾਲੇ ਰਹਿੰਦਾ ਹੁਣ। ਹਾਂ ਪੁੱਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ
ਦੋ ਤਿੰਨ ਵਾਰੀ ਬੁਲਾਤਾ ਬੱਲਾ ਤੇਰੇ ਪੱਟੇ ਜਾ ਕੇ ਮੈਂ ਅੱਜ ਦਾ ਮੁੰਡੇ ਦਾ।
ਇਹ ਭਾਈ ਇਹ ਵੀ
ਯਾਰ ਜੇ ਤਾਂ ਫਿਰ ਇੱਕ ਵਾਰੀ ਵੀ ਨਹੀਂ ਬੁਲਾਉਂਦਾ। ਫਿਰ ਇੱਕ ਵਾਰੀ ਵੀ ਸਤਿ ਸ੍ਰੀ ਅਕਾਲ।
ਆ ਜਾ, ਆ ਜਾ, ਇੱਧਰ ਆ ਜਾ।
ਲੈ ਬੱਦਲ ਦਾ ਰੰਗ ਬੰਨ੍ਹਿਆ ਪਿਆ ਹੁਣ।
ਸਵੇਰ ਦੀ ਬਾਈ ਮੌਸਮ, ਰਾਤ ਮੀਂਹ ਵੀ ਪੈ ਲਿਆ।
ਉਹ ਪਰਚੀ ਤੇ ਲੱਗ ਜਾਂਦੇ ਨੇ।
ਆਇਓ ਲੱਗਦਾ ਤਾ।
ਹੈ ਜੋ ਲੱਗਦਾ।
ਤੇ ਬੱਦਲ ਬਾਈ ਹੋਈ ਹੋਈ ਆ, ਮੀਂਹ ਆਊਗਾ ਹੁਣ ਰਾਤ ਨੂੰ ਫੇਰ।
ਮੀਂਹ ਫੁੱਲ ਤਿਆਰੀ ਚ ਹੈ, ਦੇਖਦਾ ਜਾਈ ਤੂੰ ਹਮ ਦੱਖਣ ਮਰਨ ਦੇ ਇੱਕ ਵਾਰੀ।
ਹਾਂਜੀ।
ਕੱਲ ਨੂੰ ਮੀਂਹ ਆਇਆ ਤਾਂ।
ਅੱਜ ਆਇਆ ਤਾਂ ਸਵੇਰੇ।
ਸਵੇਰੇ ਅੱਜ ਆਇਆ ਤਾਂ। ਮੈਨੂੰ ਖੁਦ ਨਹੀਂ ਪਤਾ।
ਹਾਂ, ਤੈਨੂੰ ਕਿਆ ਪਤਾ ਲੱਗਣਾ?
ਸਵੇਰੇ ਪਿਆ ਦੇ ਪੁੱਤ, ਪਾਣੀ ਖੜਾ ਦੇਖ।
ਸੁੱਤਾ ਪਿਆ ਤਾ। ਆ ਟਰੇਲਾ ਵੇਚਤਾ ਆਪਾਂ ਨੇ ਉਹ।
ਬਾਈ ਟਰਾਲਾ ਵੇਚਤਾ ਆਪਾਂ ਨੇ।
ਆਪਣੇ ਵਾਲਾ।
ਸਾਈ ਦੇ ਗਏ ਬੰਦੇ।
ਇਹਦਾ ਹੁਣ ਇਹਦਾ ਮਾਲਕ ਹੋਰ ਹੈ ਗਾਹਾਂ, 2 ਮਹੀਨੇ ਤਾਈਂ ਮਾਲਕ ਇਹਦਾ ਹੋਰ ਬਣ ਜਾਣਾ। 1.5 ਮਹੀਨੇ ਤਾਈਂ।
ਤੇ ਤਾਰੇ ਦੀ ਟਰਾਲੀ ਤੀ ਬਾਈ ਆਪਾਂ ਨੇ।
ਠੀਕ ਨਹੀਂ? ਉਹਨੇ ਨਵਾਂ ਬਣਾ ਲਿਆ।
ਤੇ ਨਵਾਂ ਬਣਵਾਇਆ ਜਿਹੜਾ ਆਪਾਂ ਨੇ। ਇਹ ਟਰਾਲਾ ਆਪਾਂ ਨੇ ਭਾਈ ਵੇਚਤਾ। ਬੰਦਿਆਂ ਨੇ ਪੈਸੇ ਦੇ ਤੇ, ਸਾਈ ਚੰਗੀ ਮੋਟੀ ਦੇ ਗਏ।
ਹਾਂ।
ਤੇ ਆਪਾਂ ਨੇ ਵੀ ਉੱਧਰ ਦੇ ਤੇ ਗਾਹਾਂ ਪੈਸੇ ਆਪਣੇ ਵੀ ਬਣੂਗਾ, ਹਲੇ ਥੋੜਾ ਜਿਹਾ ਟਾਈਮ ਲੱਗੂਗਾ। ਕਰ ਲਿਆ ਕੰਮ?
ਗਾਰਾ ਸਾਲਾ ਪਾਣੀ ਖੜ ਜਾਂਦਾ ਉਰੇ।
ਪੈਪ ਹੀ ਨਹੀਂ ਲਾ ਹੁੰਦਾ।
ਧੋਣੇ ਵਾਲਾ ਵੀ ਟਰੇਲਾ।
ਟਰਾਲਾ ਹੁਣ ਦੋਏ ਬਾਰ ਦੇ ਦੇਣਾ ਧਵਾ ਕੇ ਬਾਈ ਨੂੰ। ਉਹਨਾਂ ਨੂੰ ਕਿਹਾ ਤਾਂ ਵੀ ਭਾਈ ਲੈ ਜਿਓ ਤੁਸੀਂ, ਉਹ ਕਹਿੰਦੇ ਹਲੇ ਕੋਈ ਨਾ, ਗੰਨਾ ਗੇਰ ਲਓ ਤੇ ਬਾਅਦ ਦੇ ਦਿਓ।
ਚੱਲ ਠੀਕ ਹੈ।
ਚਾਰ ਪੰਜ ਕੁ ਗੇੜੇ ਰਹਿ ਗਏ, ਛੇ ਬਸ।
ਆਹ ਨਾ ਮਿੱਟੀ ਜੰਮੀ ਦੀ।
ਹਾਂਜੀ ਪੁੱਤ।
ਇਹ ਕਿੰਨੇ ਫੁੱਟ ਦਾ ਟਰਾਲਾ ਏ?
ਇਹ 15 ਫੁੱਟ ਦਾ ਏ। ਹੁਣ ਬਣਾਇਆ 18.5 ਫੁੱਟ ਦਾ।
18.5 ਫੁੱਟ ਦਾ ਨਹੀਂ, 20 ਫੁੱਟ ਦਾ ਏ।
18.5 ਫੁੱਟ ਦਾ ਬਣਾਇਆ ਪੁੱਤ ਹੁਣ।
ਆਹ 20 ਫੁੱਟ ਦਾ ਏ।
ਆਹ ਤਾਂ 15 ਫੁੱਟ ਦਾ, 18.5 ਫੁੱਟ ਦਾ ਬਣਾਇਆ। 20 ਫੁੱਟ ਦਾ।
20 ਫੁੱਟ ਦਾ ਬਣਾਇਆ।
ਚੱਲ 20 ਬਣਾਇਆ ਬਸ।
ਬਣਾ ਲਿਆ, ਚੱਲ ਠੀਕ ਆ।
ਤੇ ਬਾਕੀ ਬਾਈ ਫੋਨ ਕਰੀ ਜਾਂਦੇ ਬਾਈ ਵਿੱਚ ਕਈ, ਕੱਲ ਵੀ ਆਇਆ ਤਾ ਫੋਨ। ਤੇ ਬਾਈ ਵਿਕ ਗਿਆ ਟਰਾਲਾ ਇਹ ਹੁਣ।
ਹੋਇਆ ਕਿਹਦਾ ਏ?
ਤੇ 2 ਕੁ ਮਹੀਨੇ ਤੱਕ ਦੇ ਦੇਣਾ ਆਪਾਂ ਨੇ ਟਰਾਲਾ ਬਾਈ ਨੂੰ ਇਹ। ਸਾਈ ਬਾਈ ਨੇ ਪਾਤੀ ਆਪਾਂ ਨੂੰ। ਦੇ ਕੇ ਸਾਈ ਸਮਝ ਲੈ। ਦੇਖ ਕੇ ਆ ਗਏ ਭਾਈ ਟਰਾਲਾ ਉਹ ਆਪਾਂ ਨੇ। ਵਿਕੇ ਨੂੰ ਤਾਂ ਮੈਂ ਕਹਿੰਦਾ ਇਹਨੂੰ ਮਹੀਨੇ ਤੋਂ ਉੱਪਰ ਹੋ ਗਿਆ।
ਹਾਂ।
5-10 ਦਿਨ ਹੋ ਗਏ ਗੱਲਬਾਤ ਹੋਈ ਨੂੰ, ਆਪਾਂ ਨੇ ਦੱਸਿਆ ਨਹੀਂ ਤਾਂ ਹਲੇ।
ਸੌਦਾ ਹੋ ਗਿਆ ਭਾਈ ਦਾ।
ਹੁਣ ਬਾਈ 2 ਕੁ ਦਿਨ ਹੋ ਗਏ, ਉਹਨਾਂ ਨੇ ਪੈਸੇ ਆਪਾਂ ਨੂੰ ਪਾਤੇ ਤੇ
ਆਹ ਭਰੀਆਂ ਹੁਣ ਖਾਲੀ ਕਰਕੇ ਆਈ ਟਰੈਲਾ।
ਜਿਹੜੇ ਰਹਿ ਗਏ ਜਿੱਦਣ ਟਰਾਲਾ ਦਵਾਂਗੇ ਉਦਣ ਲੈ ਦਾਂਗੇ।
ਹੁਣ ਟਰੈਲਾ ਖਾਲੀ ਕਰਕੇ ਆਈ ਆ।
ਹੁਣ ਤਾਂ ਖਾਲੀ ਓ ਕਰਕੇ ਆਉਂਗਾ।
ਚਾਹੇ 5-10 ਭਰੀਆਂ ਘੱਟੇ ਕਢਾ ਲਈ।
ਆਹੋ।
ਗੰਨਾ ਸਾਰਾ ਉਤਰੇ, 2 ਕੁਆਂਟਲ ਘੱਟੇ ਚਲੀ ਜਾਊਗਾ ਟਰੇਲੀ।
ਆਹੋ, ਆਹੀ ਆਊ।
ਠੀਕ ਹੈ ਨਾ?
ਮੈਂ ਵੀ ਕਿਹਾ ਤਾ ਕੱਲ ਖੁਸ਼ਪ੍ਰੀਤ ਮੇਲੇ ਦਾ, ਮੈਂ ਕਿਹਾ ਪਹਿਲਾਂ ਬਣਵਾ ਦਿਓ ਯਾਰ। ਹਾਂ। ਕਹਿੰਦਾ ਯਾਰ ਬੁਕਿੰਗ ਆ, ਹੁਣ ਪਹਿਲਾਂ ਕਿੱਥੇ ਬਣਨਾ?
ਹਾਂ।
ਕਹਿੰਦਾ ਉਹੀ ਤਰੀਕ ਨੂੰ ਬਣਨਾ ਜਿੱਦਣ ਦਿੱਤੀ ਹੋਈ ਆ।
ਹਾਂ।
ਮੈਂ ਚੱਲ ਭਾਈ ਜਦ ਦੇ ਦੇ, ਹੋਰ ਕਿਆ ਕਰਨਾ। ਤਿੰਦੇ ਵਾਲਾ ਟਰਾਲਾ।
ਗੱਲ ਕਹਿੰਦਾ।
ਹਾਂਜੀ, ਦੱਸ।
ਪਾਪਾ ਬੋਲਦਾ ਏ ਕਿ ਨਾ ਇੱਕ ਨਾ ਮਿਨੀ ਕਾਈਟ ਮਿਲਦਾ ਏ, ਉਹ ਸਭ ਤੋਂ ਛੋਟਾ ਕਾਈਟ ਹੁੰਦਾ, ਉਹਦੇ ਨਾਲ ਛੋਟੀ ਜਿਹੀ ਡੋਰ ਵੀ ਮਿਲਦੀ ਆ।
ਫੇਰ ਤੇਰਾ ਨਹੀਂ ਸਮਝ ਆਉਂਦਾ ਮੈਨੂੰ, ਤੂੰ ਖੇਲ ਲੈ ਜਾ, ਪਤਾ ਨਹੀਂ ਕਿਆ ਕਹੀ ਜਾਂਦਾ।
ਉਹਤੇ ਥੋੜਾ ਬੜਾ ਪਤੰਗ ਨਾ ਸਾਡੀ।
ਹਾਂ, ਪਤੰਗ ਦਾ ਪਿਆ ਵਾ ਦੇਖ ਲੈ, ਨਾਲੇ ਉਡਾ ਲੈ।
ਟਰੈਕਟਰ ਬਹਿ ਜਾ, ਟਰੈਕਟਰ ਬਹਿ ਜਾ।
ਛੋਟੀ ਕਲਾਸ ਆ ਨਾ ਸਭ ਤੇ।
ਇੱਥੋਂ
ਉਹਦੇ ਬੜੇ ਵਾਲੇ ਡੋਰ ਮਾ ਨਾ ਉਹ ਪਤੰਗ ਲੱਗਿਆ ਹੋਇਆ ਹੈ, ਪਤਾ ਨਹੀਂ।
ਬਸ ਠੀਕ ਆ ਹੁਣ।
ਠੀਕ ਆ, ਮੈਂ ਤੂੜੀ ਤਾਂ ਖਿੱਚ ਤੇ ਲਈ ਇੱਥੋਂ।
ਕੋਈ ਨਾ, ਹੁਣ ਖੇਲ ਲੈ। ਤੂੜੀ ਬਣਵਾ ਲੂੰਗਾ।
ਜਿੰਨੀ ਅੰਦਰ ਪੈ ਗਈ ਉਨੀ ਪਾ ਦੇਣੀ।
ਬਾਕੀ ਬਾਹਰ ਰਹਿਣਾ।
ਟਰੈਲੀਆਂ ਵੇਚ ਦੇਣੀਆਂ।
ਟਰਾਲੀਆਂ ਵੇਚ ਕੇ ਕਿਆ ਕਰੂੰਗਾ?
ਝੁੰਡੇ ਦੇ ਦੇਣੇ ਖੜੇ ਹੀ।
ਲੈਣੀਆਂ ਕਿਹਨੇ ਆ?
ਝੁੰਡੇ ਪਾ ਦੇ ਦੂੰਗੇ ਆ ਤਾਂ।
ਆਹ, ਰੇਟ ਕਿਆ ਐਤਕੀ ਮੰਦਾ ਪੈਣਾ ਜਮਾਂ ਹੀ। 250 ਰੁਪਏ ਨੂੰ ਕੋਈ ਤੂੜੀ ਪੁੱਛਦਾ ਨਹੀਂ। ਉਹਦਾ ਖਾਲੀ ਕਰਾਇਆ ਹੋਣਾ, ਮੇਰੇ ਗੰਨਾ ਬਚਿਆ ਹੋਇਆ ਬਾਈ ਹਲੇ। ਖਾਲੀ 13-14 ਕੁਇੰਟਲ ਪਿਆ ਹੈ। ਹੁਣ ਐਤਕੀ ਖਾਲੀ ਕਰਾਇਆ ਹੋਣਾ ਆਪਾਂ ਨੇ। ਠੀਕ ਹੈ ਨਾ?
ਆਉਂਦਾ ਬੋਲਾ।
ਬੋਲਾ ਗਿਆ ਵਾ।
ਹਵਾ ਬਹੁਤ ਚੱਲਦੀ ਯਾਰ। ਵੀਡੀਓ ਵੀ ਸਵਾਰ ਕੇ ਬਣਦੀ ਬਾਹਰ ਤਾਂ। ਹਵਾ ਵੱਜਦੀ ਇਹਦੇ ਪਰ ਥੋੜੀ।
ਤਿੰਦੇ ਵਾਲਾ ਟਰਾਲਾ ਲਿਆਵਾਂ ਕੱਲ ਨੂੰ, ਮੈਂ ਫੋਨ ਕਰਿਆ ਤਾਂ ਤਿੰਦਾ ਕਹਿੰਦਾ ਲਿਆ।
ਲਿਆ, ਦੋਹਾਂ ਨਾਲੇ ਗੰਨਾ ਫਟਾਫਟ ਸਿੱਟ ਕੇ ਪਾਸੇ।
ਆਹੋ।
ਠੀਕ ਨਹੀਂ ਗੱਲ? ਹੁਣ ਦੋ ਇਕੱਠੀਆਂ ਹੋਈਆਂ ਦੇਖਣੀਆਂ ਆਈ।
ਇਹ ਵੀ ਹੁਣ ਜ਼ਿੰਮੇਵਾਰੀ ਜੀ ਹੋ ਗਈ, ਆਪਣੀ ਚੀਜ਼ ਹੋਰ ਹੁੰਦੀ ਆ। ਹੁਣ ਅਗਲੇ ਨੇ ਸਾਈ ਦਿੱਤੀ ਹੋਈ ਆ।
ਕਿਤੇ ਨਹੀਂ ਆਪਣਾ, ਆਪਾਂ ਨੂੰ ਤਾਂ ਸਾਈ ਦਾ ਸੂਈ ਦਾ ਕੋਈ ਚੱਕਰ ਹੀ ਨਹੀਂ ਹੈਗਾ। ਆਪਾਂ ਨੇ ਦੇਖਣਾ ਪਹਿਲਾਂ ਬਹੁਤ ਮੁਸ਼ਕਿਲ ਹੋਣਾ ਇਹ।
ਉਹ ਤਾਂ ਹੈ ਉਹ ਆ।
ਹਾਂ।
ਧੁਆ ਕੇ ਲਿਆਉਂਗਾ ਜੇ ਵਿਹਲਾ ਹੋ ਗਿਆ ਹੁਣ ਕਿਤੇ।
ਧੁਆ ਲਈ।
ਵਧੀਆ ਹੁਣ ਲਿਬੜਿਆ ਬੈਠਾ ਐਨ ਸਰਸਾਂ ਦਾ ਹੈ।
ਟਰਾਲੇ ਦਾ ਪੂਰਾ ਫੁੱਲ ਰੋਬ ਹੈ ਨਾ, ਫੁੱਲ। ਫੁੱਲ ਰੋਬ ਹੈ ਟਰਾਲੇ ਦਾ।
ਲੈ ਹੋਰ ਕਹੀ ਤਾਂ ਜਾਂਦਾ ਅਗਲਾ ਹੁਣ ਪੰਮੇ ਦੇ 5 ਲੱਖ, 5.5 ਲੱਖ ਕਿੰਨਾ ਮੰਗਿਆ? 5 ਮੰਗਿਆ।
ਹੈਂ?
5 ਲੱਖ ਮੰਗਿਆ ਅਗਲੇ ਨੇ।
ਮੰਗਦਾ ਬਾਈ ਅਗਲਾ, ਚੀਜ਼ ਦਾ ਮੁੱਲ ਪੈਂਦਾ ਏ।
ਹਾਂ, ਤੇ 40 ਨੂੰ ਕੋਈ ਕੁਛ ਨਹੀਂ ਲੱਗਿਆ ਬਿੱਡ ਨੂੰ। ਹੁਣ ਜਿਹੜੀ ਹੁਣ ਚੀਜ਼ ਜਿਹੜੀ ਰਵਾ ਤਾਂ ਰਵਾ ਹੀ ਹੁੰਦਾ ਬਾਈ।
ਉਹ ਤਾਂ ਹੈ।
ਮੱਤ ਫਿਰ ਜਿਹੜੀ ਵਪਾਰੀ, ਜੇ ਵਪਾਰੀ ਕੋਲ ਹੋਵੇ ਟਰੇਲਾ ਹੋਰ ਮਹਿੰਗਾ ਦਿੰਦਾ ਅਗਲਾ। ਉਹ ਅਗਲਾ ਵੀ ਚਾਰ ਪੈਸੇ ਦੇਖਦਾ ਵਿੱਚ ਦੇਖ ਨਹੀਂ।
ਆ ਦੇਣਾ ਹੀ ਆ।
ਇੱਕ ਮੰਨੂ ਬਾਈ ਦਾ ਫੋਨ ਆਇਆ, ਮੈਂ 16 ਫੁੱਟਾ ਕਹਿੰਦਾ ਮੈਂ ਸਾਡੇ ਕੋਲ ਖੜਾ ਹੈ 16 ਫੁੱਟਾ, ਕਹਿੰਦਾ ਉਹ ਵੀ ਪਕਾਊਗਾ ਯਾਰ। ਕਹਿੰਦਾ ਪੰਮੇ ਨੰਬਰ ਦੀ, ਮੈਂ 18 18.5 ਫਿਰਦਾ ਲੈਣੇ ਨੂੰ। ਮੈਂ 16 ਤਾਂ ਮੈਂ 18 ਹੀ ਲਿਆ ਹੁਣ ਤਾਂ 15। ਉਹ ਕਹਿੰਦਾ 18 ਹੀ ਲੈਣਾ ਮੈਂ ਹੁਣ,
ਆਹੋ।
ਹੈ ਕਿ ਨਹੀਂ? ਮੈਂ ਦੱਸ ਦੂੰਗਾ ਪੰਮੇ ਨੂੰ, ਪੰਮੇ ਨੂੰ ਦੱਸ ਦੂੰਗਾ।
ਚਲ ਆਪਣੇ ਵਾਲਾ ਵੀ ਆਏ ਜਾਣਾ ਬਣ ਕੇ ਹੁਣ। ਆਪਣੇ ਵਾਲਾ ਵੀ ਹਲੇ 6 6 ਮਹੀਨੇ ਪਏ।
ਪੰਮਾ ਰਾਤ ਕਹਿੰਦਾ ਮੈਨੂੰ, ਕਹਿੰਦਾ ਸਾਈ ਦਵਾ ਦੇ, ਕਹਿੰਦਾ ਮੈਨੂੰ ਟਰੇਲਾ ਪਹਿਲਾਂ ਹੁਣ ਦਵਾ ਦੇ ਵੀ ਆਪਣੇ ਨਾਲ ਦਵਾ ਦੀ।
ਉੱਥੀ ਉਹਨਾਂ ਤੇ ਕਹ ਤੈਨੂੰ ਜਦ ਕਿਹਾ ਤਾਂ ਤੂੰ ਤੁਰਿਆ ਕਿਆ ਨਾਲ?
ਹਾਂ ਹਾਂ, ਕਹਿੰਦਾ ਵੀ, ਕਹਿੰਦਾ ਨਹੀਂ, ਕਹਿੰਦਾ ਫਿਰ ਮਹਾ ਹੁਣ ਤਾਂ ਸਾਲ ਦੇ ਉੱਪਰ ਜਾ ਰਿਹਾ ਹੈਗਾ ਹੁਣ ਤਾਂ 7 ਮਹੀਨੇ ਸਾੜੇ ਤੇ ਬਸ 7 ਦੀ ਬਾਅਦ ਤੈਨੂੰ ਮੈਂ ਗੈਲ ਤਾਂ ਮਿਲ ਸਕਦਾ, ਠੀਕ ਨਹੀਂ ਗੱਲ?
ਦਵਾ ਦੇਣੀਆਂ ਤਾਂ ਮੈਨੂੰ ਤਾਂ ਦੱਸਦਾ, ਮੈਂ ਦਵਾ ਦੇਣਾ ਤਾਂ ਨਾਲੇ। ਗੱਲ ਤਾਂ ਕਰਦਾ ਮੇਰੇ ਨਾਲ। ਹਾਂ, ਪਹਿਲਾਂ ਥੋੜਾ ਮਿਲਣਾ ਹੁਣ।
ਮੈਂ ਗੈਲ ਤਾਂ ਮਿਲ ਸਕਦਾ ਪਹਿਲਾਂ, ਉਹ ਵੀ ਹੁਣ ਅਗਲੇ ਦਾ ਮੇਰੀ ਗੱਲ ਸੁਣ ਲੈ, 7 ਮਹੀਨੇ ਉੱਪਰ ਯਾਰ ਮਿਲੇ ਤੇ ਹੁਣ ਸਾਲ ਦੀ ਬੁਕਿੰਗ ਹੋਈ ਵੀ ਅਗਲੇ ਪਾ, ਹੁਣ ਸਾਰੇ ਕਾਲੇ ਆ ਬਾਈ, ਹੈ ਕਿ ਨਹੀਂ?
ਉਹ ਬਾਈ ਜੀਰੀ ਦੀਆਂ ਬੁਕਿੰਗਾਂ ਹੋਈਆਂ ਹੋਈਆਂ ਗਾਹਾਂ, ਜੀਰੀ ਤੇ ਬਾਅਦ ਤੱਕ ਦੀਆਂ ਹੋ ਗਈਆਂ।
ਅਗਲਾ ਹੁਣ ਜਿਹਨੇ ਸਾਈ ਦੇਣੀ ਅਗਲੇ ਨੇ ਗੰਨੇ ਕਰ ਤੱਕਰ ਰੇਕ ਨੇ ਕਹਿਣਾ ਮੈਨੂੰ ਦੇ, ਰੇਕ ਨੇ ਕਹਿਣਾ ਮੈਨੂੰ ਦੇ।
ਚੱਲ
ਉਹ ਵੀ ਗੱਲ ਹੈ।
ਆਪਾਂ ਧਵਾ ਧੂ ਕੇ ਬੈੱਡ ਬੁੱਡ ਕਰ ਦੇਣਾ ਇਹਦਾ।
ਹਾਂ, ਤਾਂ ਰੂਟਾ ਖੋਲ ਦੇਣਾ ਤਾਂ ਹੁਣ ਤਾਂ ਬਣ ਗਿਆ ਖੇਤ ਹੈ ਨਾ।
ਆਹ ਉਹ ਤਾਂ ਬਣ ਗਿਆ, ਹੁਣ ਖੋਲ ਦੇਣਾ ਬਸ।
ਜੇ ਮੀਂਹ ਮੂੰਹ ਨਾ ਪਿਆ ਮੈਂ ਕਹਿੰਦਾ ਉਹਨੂੰ ਵੀ ਕਰ ਦੇ ਪੱਧਰਾ।
ਤੂੰ ਆਹ ਦੋ ਤੇ ਕਰਾ ਕੇ ਨਾ ਬੋਲੇ ਤੇ ਇੱਕ ਪੰਡਾ ਚਕਾ ਇਹਨੂੰ, ਜਿੰਦਾ ਚੱਕੋ, ਉੱਥੇ ਨੂੰ ਚੱਲੀਏ।
ਹਾਂ ਹਾਂ, ਚਲੋ ਰੇ
ਡੋਲਾਂ ਡੋਲਾਂ ਪਾ ਕੇ ਆਈਏ। ਰੇ ਕੱਲੂ ਲਾ ਦੂੰਗੇ, ਕੱਲੂ ਕਿਹੜਾ ਹੋ ਗਿਆ, ਪਿਆ ਰਹਿਣ ਦੇ ਅੱਜ ਉਰੇ, ਕੱਲੂ ਦਿਨ ਚ ਲਾ ਦੂੰਗੇ।
ਹੋਰੇ ਹੁਣ ਪੱਲੀ ਹਵਾ ਨੇ ਸਾਰੇ ਥੈਲੇ ਨੰਗੇ ਕਰਤੇ ਫੜ ਕੇ ਸਾਲਾ ਬਾਹਰ।
ਉਹ ਕੁਛ ਨਹੀਂ ਹੁੰਦਾ ਹੈਗਾ, ਕੱਲ ਨੂੰ ਹੋ ਜਾਣਾ, ਕੱਲੂ ਕਰ ਦੂੰ।
ਪਾਪਾ, ਉਹ ਕਿੰਨੇ ਉਹ ਕਿਆ ਹੈ?
ਹਾਂ, ਉਹ ਤਾਂ
ਉਹਦਾ ਪੁੱਤ ਗੰਨਾ ਬੀਜਣ ਵਾਲੇ ਫਾਲੇ ਆ,
ਅੱਛਾ।
ਗੰਨਾ ਬੀਜਣ ਵਾਲੇ।
ਤਾਂ ਗੰਨੇ ਆ, ਗੰਨੇ ਵਾਲੇ ਆ ਤਾਂ।
ਹਾਂ, ਉਹ ਦੂਏ ਆਈ ਨਹੀਂ ਯਾਰ ਅਜੇ
ਕਰਦਾ ਫੋਨ ਉਹਨੂੰ, ਪੁੱਛਦਾ ਪੁੱਛਦਾ ਆ।
ਹੈ।
ਥੱਲੇ ਕਰ ਲੈ, ਥੱਲੇ ਕਰੋ।
ਥੱਲੇ ਕਰ ਠੰਡ ਦੇ
ਟੌਰ ਬਹੁਤ ਅੱਜ ਬਾਈ ਜੱਟ ਦੀ।
ਇੱਕ ਟੋਕਾ ਵੀ ਜਨਰੇਟਰ ਵਾਲੇ ਹੋਣਾ ਹੁਣ, ਜੇ ਤਾਂ ਆ ਗਿਆ ਲਾਉਣ ਫਿਊਜ਼ ਤਾਂ ਠੀਕ ਹੈ।
ਦਿਖਾਈ ਜੱਟ ਆਈ, ਜੱਟ ਦੀ ਟੌਰ ਬਹੁਤ ਆ, ਦੇਖਦਾ ਸਹੀ ਲੈ।
ਹਲੋ ਹੱਸ ਵੀਰ, ਜੇ ਤਾਂ ਫਿਊਜ਼ ਲਾਉਣਾ ਆ ਗਿਆ ਫਿਰ ਤਾਂ ਠੀਕ ਆ, ਨਹੀਂ ਟੋਕਾ ਉਹਦੇ ਨਾਲ ਹੋਣਾ ਜਨਰੇਟਰ ਨਾਲੇ।
ਕਰ ਦੂੰਗੇ, ਪਹਿਲਾਂ ਤੂੰ ਜਿਹੜਾ ਕੰਮ ਕਰਨਾ ਉਹ ਕਰ, ਬਥੇਰਾ ਟਾਈਮ ਪਿਆ ਹਲੇ।
ਚੱਲ ਉਹ ਦੋ ਪੰਡਾ ਹੀ ਸਿੱਟ, ਦੋ ਹੀ ਸਿੱਟਣੀਆਂ ਦੀਆਂ,
ਚਲੋ ਚੱਲੀਏ, ਡੌਲ ਲਾ ਕੇ ਆਉਂਦੇ
ये टाइम ले आया कोई बात।
ਦੋ ਸਿੱਟ ਲਾ। ਟੋਕਾ ਕਰਨਾ ਉੱਥੇ ਡੌਲ ਪਾ ਕੇ ਆਉਣੀ ਆ। ਜੇ ਰਾਤ ਨੂੰ ਮੀਂਹ ਪੈ ਗਿਆ ਡੌਲ ਨਹੀਂ ਪੈਣੀ, ਹੁਣ ਤਾਂ ਪੈ ਜਾਣੀ ਆ ਨਾ,
ਹਾਂ। ਹੁਣ ਪੈਣੀ ਫਿਰ ਨਹੀਂ ਪੈਣੀ ਹੈਗੀ।
ਫੇਰ ਡੌਲ ਨਹੀਂ ਪੈਣੀ ਉਹ।
चलिए टोका कर देते हैं।
ਚੱਲ ਲਾਈਟ ਆ
ਉਹ ਲਾਈਟ ਕਿੱਥੇ ਆ ਜਾਊਗਾ ਯਾਰ, ਜਾਂ ਫਿਊਜ਼ ਨਹੀਂ ਲੱਗਿਆ। ਫਿਊਜ਼ ਲੱਗੂਗਾ ਤਾਂ ਹੀ ਲਾਈਟ ਆਊਗੀ।
ਉਹ ਜਿੰਦਾ ਕਿਹਦੇ ਲੱਗੂਗਾ? ਇੱਥੇ ਹੀ ਲੈ ਜਾ ਮੈਂ ਕਹਿੰਦਾ। ਉਹ ਲੈ ਫੜ। ਇੱਥੇ ਜਿੰਦਾ ਮਿਲ ਜੂ ਨਹੀਂ ਕਿਸੇ ਦਾ?
ਦੇਖ ਲੈਂਦੇ ਆ। ਆਪਣਾ ਕਿੱਥੇ ਪਿਆ ਆਪਣੇ ਵਾਲਾ, ਕਿੱਥੇ ਪਿਆ?
ਵਾਲਾ ਲੋਹੇ ਦਾ। ਆਪਣਾ ਝੱਲੀਆਂ ਪਿਆ।
ਝੱਲੀਆਂ ਹੈਂ?
ਹਾਂ।
ਮੋਟਰ 'ਚ?
ਹਾਂ। ਆ ਟਰੈਕਟਰ ਵੀ ਖੋਲ੍ਹਣਾ ਪੈਣਾ ਹੈ।
ਖੋਲ੍ਹ ਦੇਣਾ ਬਸ ਹੁਣ।
ਚੱਲ ਬੋਲੇ।
ਚਲੋ ਜੀ, ਚੱਲ ਚੱਲੀਏ ਪੁੱਤ, ਆ ਜਾ ਆਪਾਂ।
ਪੱਲੀ ਲੈ ਜਾ।
ਲਓ ਜੀ ਬਾਈ, ਪਹੁੰਚ ਗਏ, ਗੰਨਾ ਬੀਜਿਆ।
ਚੱਲ ਹੁਣ ਖਿੱਚੂਗਾ।
ਡੌਲ ਪਾ ਦਈਏ ਮਾਂ ਇੱਕ ਸੈਂਟਰ 'ਚ। ਤੇ ਆਹ ਨੱਕੇ ਦੇ ਫਿਰ ਇੱਕ ਪਰਾਂ ਪਾਣੀ ਨੱਕਾ ਖੁੱਲ ਜਾਂਦਾ, ਇੱਕ ਕਿੱਲਾ ਪਰਾਂ ਭਰ ਜਾਂਦਾ, ਕਿੱਲਾ ਉਰਲੀ ਸਾਈਡ ਨੂੰ ਭਰ ਜਾਂਦਾ।
ਚੱਲ ਚੱਲ ਜ਼ੋਰ ਨਾਲ।
ਗਿੱਲ ਤਾਂ ਫੁੱਲ ਹੈ।
ਗਿੱਲ ਰਾਤ ਹੋਰ ਚੜ੍ਹ ਗਈ।
ਗਿੱਲ ਰਾਤ ਹੋਰ ਚੜ੍ਹ ਗਈ ਹੁਣ।
ਗਿੱਲ ਰਾਤ ਹੋਰ ਚੜ੍ਹ ਗਈ।
ਫੁੱਲ ਗਿੱਲ ਚੜ੍ਹ ਗਈ ਹੁਣ।
ਬੋਲੇ ਲਹਿਰ ਤੇ ਛੱਡ, ਲਹਿਰ ਪਰ।
ਪੱਛੀ ਨਾ ਨੰਗੀ ਹੋਵੇ।
ਪੱਛੀ ਕਿੱਥੇ ਨੰਗੀ ਹੋ ਜੂਗੀ ਉਰੇ?
ਆਹ ਉਹ ਡੂੰਘੇ ਸਿਆੜ ਨਿਕਲੇ ਵੇ ਆ।
ਆਤਾ ਹੈ।
ਆ ਮੌਸਮ ਦੇਖ ਲੈ ਕਿਹੋ ਜਿਹਾ ਹੋਇਆ ਹੋਇਆ ਹੈ।
ਲਹਿਰ ਪਰ ਛੱਡੇਗਾ ਜਾ ਕੇ।
ਮੈਂ ਮੌਸਮ ਦੇਖ ਲੈ ਕਿਹੋ ਜਿਹਾ ਹੋਇਆ ਹੋਇਆ। ਇਹਨੇ ਪੈਣਾ ਹੀ ਪੈਣਾ ਰਾਤ ਨੂੰ।
ਹੋਊਗਾ। ਪੱਕਾ। ਹੁਣ ਮੀਂਹ ਪਊਗਾ? ਮੀਂਹ ਪਊਗਾ?
पता नहीं यार, लगा हुआ है।
ਪਾਣੀ ਲੈ ਲਓ ਇੱਥੇ।
लगा हुआ है, होगा कि नहीं होगा?
ਹੋਗਾ।
ਇਹਦੇ ਮਸ਼ੀਨ ਲਵਾ ਦੇ, ਇਹਨੇ ਆਪਾਂ ਨੂੰ ਮੈਨੂੰ ਲੱਗਦਾ ਉਹ ਕਰ ਦੇਣਾ।
ਸਾਨੂੰ ਤਾਂ ਉੱਚਾ ਬੋਲਣ ਲੱਗ
ਹੋਰ।
ਲੋਕਾਂ ਨੇ ਕਹਿਣਾ ਇਹਨਾਂ ਨੂੰ ਕਿਆ ਹੋ ਗਿਆ, ਤਾਂ ਉੱਚੀ ਬਹੁਤ ਬੋਲਦੇ ਆ।
ਇਹਦੇ ਮਸ਼ੀਨ ਲਾਉਣੀ ਪੈਣੀ ਮੈਨੂੰ ਲੱਗਦਾ, 2-4 ਮਹੀਨੇ ਲਵਾਉਣੇ ਜੇ।
ਇੱਥੇ ਕਰ। ਇੱਕਣਾ ਦਾ ਫੇਰ ਵੱਟ ਬਹੁਤ ਟਾਈਮ ਆ ਪੈਣੀ ਆ, ਦਿਨ ਛਿਪ ਗਿਆ। ਹਾਂ, ਫਟਾਫਟ ਆਏ, ਖਿੱਚ ਖਿੱਚ ਕੇ, ਹਾਂ। ਹਾਂ, ਐਸੇ।
ਦੇਖ ਲੈ ਮਾੜੀਆਂ ਜਿਹੀਆਂ ਕਿਣੀਆਂ ਪਈਆਂ, ਕੰਡ ਜੀ ਬਣਾਤੀ। ਹੈਂ? ਚਲ ਬਾਅਦ ਮਾ ਜੇ ਮੀਂਹ ਹੋਰ ਪੈ ਗਿਆ, ਰੂਟਾਵੀਟਰ ਮਾਰ ਦੂੰਗੇ ਪਤਲਾ ਪਤਲਾ ਜਿਹਾ, ਡੂੰਘੀਆਂ ਪੱਛੀਆਂ। ਹਨਾ? ਗਰਤਾ ਜਿਹਾ ਭੰਨ ਦੂੰਗੇ ਇਹਦਾ।
ਗਿੱਲ ਤਾਂ ਬਹੁਤ ਹੀ ਅਸਲੀ ਦੀ ਮਾਂ।
ਗਿੱਲ ਤਾਂ ਵਾਧੂ ਆ।
ਆਹ ਤਾਂ ਕੁਝ ਵੀ, ਆਹ ਤਾਂ ਕਣੀਆਂ ਨੇ ਨਹੀਂ ਕਰੀ ਇਹ।
ਇਹ ਤਾਂ ਉਈਓ ਗਿੱਲ ਨਹੀਂ।
ਉੱਪਰ ਇਹ ਕਣੀ ਗਿੱਲੀ ਹੋਈ ਸੀ ਨਾ। ਗਿੱਲ ਤਾਂ ਵਾਧੂ ਸੀ। ਚੱਲ, ਚੱਲ। ਖਿੱਚ ਵਾਲੇ। ਹੈਂ? ਐਸੇ ਖਿੱਚ। ਕਹਿੰਦਾ ਮੇਰੀ ਬਾਹਾਂ ਦੀ ਬੱਸ ਕਰਾ ਨਹੀਂ ਦਿੱਤਾ ਜਾਂਦਾ, ਮੈਂ ਧੱਕਦਾ।
ਚੱਲ ਪਾਉਣ ਦੇ ਆ ਫਿਰ।
ਹੈਂ?
ਠੀਕ ਆ ਜੀ ਬਾਈ, ਫਿਰ ਮਿਲਦੇ ਆ ਵਲੌਗ 'ਚ। ਪਾ ਕੇ ਡੌਲ ਫਿਰ ਚੱਲਦੇ ਆਪਾਂ। ਹਲੇ ਇੱਧਰ ਡਬਲ ਲੱਗਣੀ ਆ ਇਹ, ਜਿੰਦੇ ਨਾਲ ਤਾਂ ਨਹੀਂ ਪਾਈ ਹੈਗੀ, ਮੈਂ ਪੱਛੀਆਂ ਨਾ ਪੱਟ ਹੋਵੇ।
ਪੈ ਜਾਣੀ ਸੀ।
ਪੈ ਤਾਂ ਜਾਣੀ, ਟਰੈਕਟਰ ਨੇ ਧੋਣਾ ਬਹੁਤ ਹੈ।
ਵੈਸੇ ਇਹਦੇ ਚ ਲੋਡ ਤਾਂ ਹੈ ਨਹੀਂ ਤੀ, ਲੇਜ਼ਰ ਹੋਇਆ ਹੋਇਆ ਤਾ, ਲੇਜ਼ਰ ਹੋਇਆ ਹੋਇਆ ਤਾ, ਲੋਡ ਤਾਂ ਹੈ ਨਹੀਂ ਤੀ, ਖੁੱਲਾ ਹੀ ਭਰਦਾ ਅੱਗੇ ਵੀ ਤਾਂ।
ਆਏ ਹੈ, ਜਦ ਲਾਈਟ ਨਾ ਹਟਦੇ, ਕਿੱਲਾ ਭਰ ਕੇ ਤਾਂ ਖੜ ਜਾਂਦੀ ਹੈ।
ਆਹੋ।
ਹੈ ਕਿ ਨਹੀਂ? ਹੈਲੋ। ਹਾਂ, ਮੈਂ ਤਾਂ ਇੱਧਰ ਵੱਟ ਪਾਉਂਦਾ ਬਾਈ ਹੁਣ। ਗੰਨੇ ਨੂੰ ਵੱਟ ਨਹੀਂ ਪੈਣੀ। ਕੌਣ ਹੈ? ਤੂੰ ਹਿੱਲਿਆ ਪਿਆ, ਮੈਂ ਰੌਤਾ ਫਿਰਦਾ ਹੈ। ਹੁਣੀ ਗਿਆ ਫਿਰ।
ਚਲੋ ਠੀਕ ਹੈ ਜੀ ਬਾਈ।
ਗਿਆ ਹੱਥ ਵੀਰ, ਉਹਨੂੰ ਉਡੀਕਦਾ ਤਾ ਮੈਂ ਕੱਲ।
ਫੇਰ ਮਿਲਦੇ ਆ। ਓਕੇ ਜੀ, ਸਤਿ ਸ੍ਰੀ ਅਕਾਲ। ਠੀਕ ਹੈ ਜੀ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਫੇਰ ਮਿਲਦੇ ਬਾਈ।